ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਸ਼ਰਦਾਈ, ਜਿਸ ਨੂੰ ਕਿ ਦੂਸਰੀਆਂ ਸਟੇਟਸ ਦੇ ਵਿੱਚ ਠੰਡਾਈ ਵੀ ਕਹਿੰਦੇ ਹਨ। ਹੋਲੀ ਤੇ ਸਪੈਸ਼ਲ ਤੌਰ ਤੇ ਬਣਾਈ ਜਾਂਦੀ ਹੈ। ਪੰਜਾਬ ਦੇ ਵਿੱਚ ਇਸ ਨੂੰ ਰਗੜਾ ਵੀ ਕਹਿੰਦੇ ਹਨ। ਇਹ ਆਪਾਂ ਇੰਸਟੈਂਟ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਬਣਾਵਾਂਗੇ, ਜਿਸ ਨੂੰ ਕਿ ਹਰ ਪਰਸਨ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਾ ਕੇ ਇੰਜੋਏ ਕਰ ਸਕਦਾ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਹੁਣ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਇਸ ਨੂੰ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਪੈਨ ਲਵਾਂਗੇ। ਪੈਨ ਨੂੰ ਇੱਕ ਵਾਰੀ ਆਪਾਂ ਪੂਰਾ ਗਰਮ ਕਰ ਲਵਾਂਗੇ ਤੇ ਗੈਸ ਦਾ ਫਲੇਮ ਆਪਾਂ ਬੰਦ ਕਰ ਦਵਾਂਗੇ। ਸਭ ਤੋਂ ਪਹਿਲਾਂ ਆਪਾਂ ਪੈਨ ਦੇ ਵਿੱਚ ਬਦਾਮ ਐਡ ਕਰਾਂਗੇ। ਨਾਲ ਹੀ ਇਸ ਦੇ ਵਿੱਚ ਹੁਣ ਆਪਾਂ ਕਾਜੂ ਐਡ ਕਰਾਂਗੇ। 2 ਚਮਚ ਇਸ ਦੇ ਵਿੱਚ ਆਪਾਂ ਸੌਂਫ ਦੇ ਪਾ ਲਵਾਂਗੇ ਤੇ 2 ਹੀ ਚਮਚ ਇਸ ਦੇ ਵਿੱਚ ਆਪਾਂ ਮੈਲਨ ਸੀਡ ਪਾਵਾਂਗੇ ਤੇ 10 ਤੋਂ 12 ਇਸ ਦੇ ਵਿੱਚ ਆਪਾਂ ਪਿਸਤਾ ਐਡ ਕਰਾਂਗੇ ਤੇ ਵੱਡੇ 2 ਤੋਂ 3 ਚਮਚ ਇਸ ਦੇ ਵਿੱਚ ਆਪਾਂ ਖਸਖਸ ਐਡ ਕਰਾਂਗੇ, ਜੋ ਕਿ ਇਸ ਦਾ ਮੇਨ ਇਨਗਰੀਡੀਐਂਟ ਹੈ। ਤੇ 10 ਤੋਂ 15 ਇਸ ਦੇ ਵਿੱਚ ਆਪਾਂ ਕਾਲੀਆਂ ਮਿਰਚਾਂ ਐਡ ਕਰਾਂਗੇ। ਇੱਥੇ ਆਪਾਂ 8 ਤੋਂ 10 ਛੋਟੀਆਂ ਇਲਾਇਚੀਆਂ ਲਈਆਂ ਹਨ ਤੇ ਉਹਨਾਂ ਦੇ ਆਪਾਂ ਬੀਜ ਐਡ ਕਰ ਲਵਾਂਗੇ। ਇਹ ਆਪਾਂ ਲਏ ਹਨ ਗੁਲਾਬ ਦੀਆਂ ਪੱਤੀਆਂ, ਇਹ ਫਰੈਸ਼ ਪੱਤੀਆਂ ਹਨ, ਤੁਸੀਂ ਸੁੱਕੇ ਗੁਲਾਬ ਦੀਆਂ ਪੱਤੀਆਂ ਵੀ ਲੈ ਸਕਦੇ ਹੋ। ਤੇ ਇਸ ਦੇ ਵਿੱਚ ਆਪਾਂ ਇੱਕ ਟੁਕੜਾ ਦਾਲਚੀਨੀ ਦਾ ਐਡ ਕਰਾਂਗੇ ਤੇ ਨਾਲ ਹੀ ਇਸ ਦੇ ਵਿੱਚ ਆਪਾਂ ਜੈਫਲ ਐਡ ਕਰ ਲਵਾਂਗੇ। ਤੇ ਹੁਣ ਇਸ ਨੂੰ ਹੋਰ ਜ਼ਿਆਦਾ ਕਲਰਫੁਲ ਤੇ ਟੇਸਟ ਬਣਾਉਣ ਦੇ ਲਈ ਇਸ ਦੇ ਵਿੱਚ ਆਪਾਂ ਕੇਸਰ ਐਡ ਕਰ ਦਵਾਂਗੇ। ਇਹ ਆਪਸ਼ਨਲ ਹੈ, ਜੇਕਰ ਤੁਹਾਡੇ ਕੋਲ ਹੈ ਤਾਂ ਤੁਸੀਂ ਯੂਜ਼ ਕਰ ਸਕਦੇ ਹੋ, ਜੇਕਰ ਨਹੀਂ ਹੈ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਇਹਨੂੰ ਆਪਾਂ ਬਿਲਕੁਲ ਹਲਕੇ ਹੱਥਾਂ ਨਾਲ ਹਿਲਾਵਾਂਗੇ। ਗੈਸ ਦਾ ਫਲੇਮ ਆਪਣਾ ਬਿਲਕੁਲ ਬੰਦ ਹੈ। ਇਹ ਦੇਖੋ, ਹੁਣ ਆਪਾਂ ਹੱਥ ਦੇ ਨਾਲ ਵੀ ਇਸ ਨੂੰ ਹਿਲਾ ਰਹੇ ਹਾਂ। ਇਹਨਾਂ ਦੇ ਵਿੱਚੋਂ ਸਿਰਫ ਥੋੜਾ ਜਿਹਾ ਆਪਾਂ ਮੋਇਸਚਰ ਹੀ ਸੁਕਾਉਣਾ ਹੈ, ਕੋਈ ਇਹਨਾਂ ਨੂੰ ਆਪਾਂ ਰੋਸਟ ਨਹੀਂ ਕਰਨਾ। ਇਹ ਦੇਖੋ, ਇਹਨਾਂ ਦਾ ਮੋਇਸਚਰ ਸੁੱਕ ਚੁੱਕਾ ਹੈ, ਡਰਾਈ ਹੋ ਚੁੱਕੇ ਹਨ। ਹੁਣ ਇਹ ਠੰਡੇ ਵੀ ਹੋ ਚੁੱਕੇ ਹਨ। ਤੇ ਹੁਣ ਆਪਾਂ ਇੱਕ ਮਿਕਸਚਰ ਜਾਰ ਲਵਾਂਗੇ ਤੇ ਉਸ ਦੇ ਵਿੱਚ ਇਹ ਸਾਰਾ ਸਮਾਨ ਐਡ ਕਰ ਦਵਾਂਗੇ। ਇਹ ਜਿਹੜਾ ਸ਼ਰਦਾਈ ਦਾ ਆਪਾਂ ਮਿਕਸਚਰ ਹੈ, ਇਸ ਨੂੰ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਇਸ ਦੀਆਂ ਆਪਾਂ ਹੋਰ ਵੀ ਬਹੁਤ ਸਾਰੀਆਂ ਰੈਸਪੀਜ਼ ਬਣਾ ਸਕਦੇ ਹਾਂ। ਉਹ ਵੀ ਮੈਂ ਤੁਹਾਡੇ ਨਾਲ ਨੈਕਸਟ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੀ। ਇਹ ਦੇਖੋ, ਆਪਣਾ ਰਗੜਾ ਸ਼ਰਦਾਈ ਦਾ ਮਿਕਸਚਰ ਹੈ, ਉਹ ਬਿਲਕੁਲ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਇਸ ਨੂੰ ਇੱਕ ਬਰਤਨ ਦੇ ਵਿੱਚ ਕੱਢ ਲਵਾਂਗੇ। ਲਓ ਜੀ, ਦੇਖੋ ਕਿੰਨਾ ਵਧੀਆ ਇਹ ਆਪਣਾ ਮਿਕਸਚਰ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸ਼ਰਦਾਈ ਬਣਾਉਣੀ। ਇੱਕ ਆਪਾਂ ਜੂਸਰ ਲਵਾਂਗੇ, ਉਸ ਦੇ ਵਿੱਚ ਆਪਾਂ ਇੱਕ ਵੱਡਾ ਗਲਾਸ ਦੁੱਧ ਦਾ ਐਡ ਕਰਾਂਗੇ ਤੇ 1.5 ਚਮਚ ਇਸ ਮਿਕਸਚਰ ਦਾ ਆਪਾਂ ਐਡ ਕਰ ਲਵਾਂਗੇ। ਇਹ ਆਪਾਂ ਬਿਲਕੁਲ ਚਿਲਡ ਮਿਲਕ ਲਿਆ ਹੈ, ਬਿਲਕੁਲ ਠੰਡਾ ਮਿਲਕ ਲਿਆ ਹੈ। ਤੇ ਹੁਣ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ।
ਹੁਣ ਇਸ ਦੇ ਵਿੱਚ ਸਵਾਦ ਦੇ ਅਨੁਸਾਰ ਆਪਾਂ ਖੰਡ ਐਡ ਕਰਾਂਗੇ ਤੇ ਨਾਲ ਹੀ ਇਸ ਦੇ ਵਿੱਚ ਮੈਂ ਆਈਸ ਕਿਊਬ ਪਾ ਲਏ ਹਨ। ਤੇ ਫਿਰ ਹੁਣ ਆਪਾਂ ਇਸ ਨੂੰ ਮਿਕਸ ਕਰਾਂਗੇ। ਤੇ ਇਹ ਦੇਖੋ ਜੀ, ਕਿੰਨੀ ਵਧੀਆ ਠੰਡਾਈ ਸ਼ਰਦਾਈ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਥੋੜਾ ਜਿਹਾ ਹੁਣ ਆਪਾਂ ਇਸ ਨੂੰ ਉੱਪਰੋਂ ਗਾਰਨਿਸ਼ ਕਰ ਲੈਂਦੇ ਹਾਂ। ਥੋੜ੍ਹੀਆਂ ਜਿਹੀਆਂ ਆਪਾਂ ਰੋਜ਼ ਦੀਆਂ ਪੱਤੀਆਂ ਲਈਆਂ ਹਨ, ਕੁਛ ਇੱਥੇ ਪਿਸਤਾ ਤੇ ਬਦਾਮ ਕੱਟ ਕੇ ਪਾ ਲਏ ਹਨ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਤੇ ਠੰਡੀ ਠੰਡੀ ਸ਼ਰਦਾਈ ਬਣ ਕੇ ਤਿਆਰ ਹੋ ਚੁੱਕੀ ਹੈ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਵਿੱਚ। ਧੰਨਵਾਦ।